Hello, hello, hello.
ਇੱਕ ਵਾਰੀ ਫੇਰ।
ਹੈਲੋ। ਤੇ ਉਹਨਾਂ ਉੱਥੇ ਟੈਨਸ਼ਨ ਲੈਣੀ ਆ, ਇੱਥੇ ਮੈਂ ਟੈਨਸ਼ਨ ਲਈ ਜਾਣ ਡਿਆ। ਇੰਨੀ ਵੱਡੀ ਗੱਲ ਹੋ ਕਿਵੇਂ ਗਈ ਆ? ਜੋਤ ਤੇ ਤੋਂ ਸੰਭਲ ਜਾਣਾ ਵਾ ਤੇ ਜੋਤ ਵਿਚਾਰੀ ਕੀ ਕਰੂਗੀ? ਉਹ ਤੇ ਵਿਚਾਰੀ ਵੇਖਦੀ ਆ ਵੀ ਜੋਬਨ ਆ ਜੇ, ਕੀ ਗੱਲਬਾਤ ਹੋਈ ਹੋਊਗੀ ਬਾਹਰ, ਸੋਚਦੀ ਹੋਣੀ ਆ। ਪਰ ਉਹਨੂੰ ਕੀ ਪਤਾ ਵਾ ਕਿ ਉਹਨੇ ਵਿਆਹ ਕਰਾ ਲਿਆ ਵਾ। ਇਹ ਗਲਤ ਨਹੀਂ ਹੋਇਆ?
2, 3, start.
ਸਾਰਿਆਂ ਨੇ ਟਾਈਮ ਪਾ ਕੇ ਸੰਭਲ ਜਾਣਾ ਵਾ ਤੇ ਜੋਤ ਵਿਚਾਰੀ ਕੀ ਕਰੂਗੀ? ਹਜੇ ਉਹਦੀ ਉਮਰ ਕੀ ਆ ਯਾਰ, ਚੇਤਾ ਭੁੱਲ ਜਾਂਦਾ।
2, 3, start.
ਸਮਾਂ ਪਾ ਕੇ ਸਾਰਿਆਂ ਨੇ ਸੰਭਲ ਜਾਣਾ ਵਾ ਤੇ ਜੋਤ ਵਿਚਾਰੀ ਕੀ ਕਰੂਗੀ? ਉਹਨੇ ਵਿਆਹ ਕਰਵਾ ਲਿਆ ਬਾਹਰ ਤੇ ਇੱਥੇ ਵਿਚਾਰੀ ਰੋਈ ਜਾਂਦੀ ਆ। ਤੇ ਕੀ ਕਰਾਂ, ਪਤਾ ਤੇ ਹੁਣ ਮੈਂ ਕਰਦਾ ਵਾਂ।
2, 3, start.
ਸਮਾਂ ਪਾ ਕੇ ਨਾ ਸਾਰਿਆਂ ਨੇ ਸੰਭਲ ਜਾਣਾ ਵਾ, ਪਰ ਜੋਤ ਵੇਖ ਉਹ ਜੀ।
2, 3, start.
ਸਮਾਂ ਪਾ ਕੇ ਨਾ ਸਾਰਿਆਂ ਨੇ ਸੰਭਲ ਜਾਣਾ।
2, 3, start.
ਸਮਾਂ ਪਾ ਕੇ ਨਾ ਸਾਰਿਆਂ ਨੇ ਸੰਭਲ ਜਾਣਾ ਵਾ, ਪਰ ਜੋਤ ਇਹ ਸੋਚਦੀ ਪਈ ਆ ਵੀ ਉਹਨੇ ਉੱਥੇ ਵਿਆਹ ਕਰਾ ਲਿਆ ਵਾ, ਪਰ ਉਹਨੂੰ ਥੋੜ੍ਹਾ ਪਤਾ ਵਾ ਕਿ ਇੰਨਾ ਵੱਡਾ ਕੰਮ ਹੋ ਗਿਆ। ਨਹੀਂ।
2, 3, start.
ਸਮਾਂ ਬਹੁਤ ਲੰਮਾ ਵਾ ਤੇ ਜੋਤ ਨੇ ਕਿਵੇਂ ਕੱਟਣਾ ਵਾ?
ਸਿਰ 'ਚ ਹੋਣ ਡਈ ਸੀ ਦਰਦ ਤੇ ਉਹ ਮੈਂ ਗੋਲੀ ਜੀ ਖਾਧੀ ਤੇ ਮੈਂ ਚੱਲ ਘੜੀ ਸੌਂ ਜਾਨਾ।
ਉਹ ਖਾਣਾ ਹੋਣ ਲੱਗ ਪਈ।
ਓਏ ਉਦਾਂ ਹੀ ਹੋਣ ਡਈ ਹੋਣੀ ਆ ਗਰਮੀ ਨਾਲ, ਗਰਮੀ।
2, 3, start. 2, 3, start.
ਓਏ ਉਦਾਂ ਹੀ ਹੋਣ ਡੈ ਪਈ ਹੋਣੀ ਆ।
ਅੱਛਾ ਅੱਛਾ।
ਓਏ ਆਹੋ।
ਚਲੋ ਕੋਈ ਨਹੀਂ ਉਹ।
ਹੁੰਦੀ ਆ। ਫੇਰ ਤੁਸੀਂ ਕਹਿਣਾ ਮੰਮੀ ਖਿੱਚਦੀ ਆ, ਉਹਨੇ ਤਾਂ ਫਿਰ ਖਿੱਚਣਾ ਹੀ ਆ।
ਉਹ ਮੰਮੀ ਵੀ ਐਵੇਂ ਜਾਣ ਕੇ ਕਰਦੇ ਆ। ਉਹ ਵੀ ਤਾਂ ਥੋੜੇ ਹੌਸਲੇ ਨਾਲ ਗੱਲ ਕਰ ਲਿਆ ਕਰਨ। ਪਤਾ ਵਾ ਵੀ ਇੱਕ ਤਾਂ ਉਤੋਂ ਇੰਨੀ ਟੈਨਸ਼ਨ ਪਈ।
ਤੁਹਾਨੂੰ ਪਤਾ ਲੱਗ ਜੇ, ਪਰ ਉਹਨੇ ਢਿੱਲੇ ਢਿੱਲੇ ਨੇ ਕੱਲ ਹੀ ਗੱਲ ਕਰਨੀ। ਉਹ ਤਾਂ ਕਹਿਣ ਡਿਆ ਮੈਂ ਆਪਣਾ ਕੰਮ ਕੋਈ ਕਰਨ ਡਿਆ ਵਾਂ, ਹੋਰ ਨਾ ਕੋਈ ਕਾਰਵਾਈ ਕਰ ਕਾਰਵਾਈ। Hello.
Hello. Hello.
Hello.
ਵੀਰ ਜੀ ਦਾ ਫੋਨ। ਹੈਲੋ, ਨਹੀਂ ਕੋਈ ਗੱਲ।
ਨਹੀਂ ਨਹੀਂ, ਕੋਈ ਗੱਲ ਨਹੀਂ ਫਿਕਰ ਵਾਲੀ।
ਠੀਕ ਹੈ।
ਹਾਂ, ਮੈਂ ਪਤਾ ਕਰਦਾ ਪਿਆ ਵਾਂ, ਫਿਰ ਮੈਂ ਤੈਨੂੰ ਦੱਸੂਗਾ, ਠੀਕ ਆ?
ਕੋਈ
ਕੀ ਕਹਿੰਦਾ?
ਇੱਕ ਮਿੰਟ।
ਹੋ ਗਿਆ?
ਹਾਂ, ਇੱਕ ਮਿੰਟ। ਗੱਲ ਕਰੀ ਜਾਂਦੇ ਸੀ, ਤੂੰ ਫਿਕਰ ਨਾ ਕਰੀ, ਖਿਆਲ ਰੱਖੀ। ਸਮਝ ਨਹੀਂ ਆਉਂਦੀ ਕੀ ਹੋਇਆ ਹੋਊਗਾ। 2, 3, start.
ਉੱਠਦੇ ਨਹੀਂ ਆ, ਸੁੱਤੇ ਆ।
ਕੀ ਗੱਲ ਹੋਈ?
2, 3, start.
ਮੇਰਾ ਇਰਾਦਾ ਦਲਜੀਤ ਨੂੰ ਕਰਾਂ ਫੋਨ, ਕਿੰਨੇ ਦਿਨ ਹੋ ਗਏ ਆ ਉਹ ਆਇਆ ਹੀ ਨਹੀਂ ਆ। ਕਹਿੰਦਾ ਤਾਂ ਹੈਗਾ ਸੀ, ਮੈਂ ਆਉਂਗਾ ਮਾਸੜ ਜੀ, ਉਹ ਖਲੋ ਜਾ ਯਾਰ, ਕੱਟੀ।
ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। आपके द्वारा डायल किया गया नंबर अभी व्यस्त है, कृपया कुछ समय।
ਕਿੱਥੇ ਲੱਗਾ ਹੋਊਗਾ?
2, 3, start.
Phone ਤੇ ਤਾਂ ਗੱਲ ਹੋਰ ਹੁੰਦੀ ਆ, ਕੀ ਪਤਾ ਇਹ ਵੀ ਕੀ ਕਰਦਾ ਵਾ, ਕਿੱਧਰ ਆਇਆ ਵਾ ਤੇ ਕਿੱਧਰ ਨਹੀਂ।
ਉਹ ਨਾਲੇ ਨਾ ਮੈਂ ਪੁੱਛਿਆ ਸੀ ਉਹਨੂੰ ਵੀ ਜੋਬਨ ਦਾ ਕੁਛ ਲੱਗਾ ਪਤਾ, ਕਹਿੰਦਾ ਨਹੀਂ ਭਾਜੀ, ਉਹ ਡਿਆ ਵਾ ਮੈਂ ਕੀ ਦੱਸਾਂ ਵੀ ਉਹ ਇਸ ਗੱਲ ਦਾ ਪਤਾ ਕਰਦਾ ਫਿਰਨ ਡਿਆ ਵਾ ਵੀ ਜੋਬਨ ਨੇ ਵਿਆਹ ਕਰਾਇਆ ਕਿ ਨਹੀਂ ਕਰਾਇਆ। ਚੱਲ ਜੇ ਉਹਨੂੰ ਪਤਾ ਲੱਗ ਵੀ ਜਾਊਗਾ ਵੀ ਸਬੂਤ ਇਹਨਾਂ ਕੋਲ ਹੈਗੇ ਆ, ਗਲਤ ਤਾਂ ਨਹੀਂ।
2, 3, start.
ਭਾਵੇਂ ਸਾਡੇ ਕੋਲ ਸਬੂਤ ਪਏ ਵੀ ਆ, 100 ਵਾਰੀ ਪਏ ਆ, ਪਰ ਉਹਨਾਂ ਦੀ ਭੈਣ ਵਿਆਹੀ ਆ, ਉਹਨਾਂ ਦੇ ਵਿਚਾਰਿਆਂ ਪਤਾ ਕਰਨਾ ਹੀ ਆ।
Hello, hello, hello.
ਇੱਕ ਵਾਰੀ ਫੇਰ।
ਹੈਲੋ। ਤੇ ਉਹਨਾਂ ਉੱਥੇ ਟੈਨਸ਼ਨ ਲੈਣੀ ਆ, ਇੱਥੇ ਮੈਂ ਟੈਨਸ਼ਨ ਲਈ ਜਾਣ ਡਿਆ ਵਾਂ। ਇੰਨੀ ਵੱਡੀ ਗੱਲ ਹੋ ਕਿਵੇਂ ਗਈ ਆ? ਜੋਤ ਤੇ ਤੋਂ ਸੰਭਲ ਜਾਣਾ ਵਾ ਤੇ ਜੋਤ ਵਿਚਾਰੀ ਕੀ ਕਰੂਗੀ? ਉਹ ਤੇ ਵਿਚਾਰੀ ਵੇਖਦੀ ਆ ਵੀ ਜੋਬਨ ਆ ਜੇ, ਕੀ ਗੱਲਬਾਤ ਹੋਈ ਹੋਊਗੀ ਬਾਹਰ, ਸੋਚਦੀ ਹੋਣੀ ਆ। ਪਰ ਉਹਨੂੰ ਕੀ ਪਤਾ ਵਾ ਕਿ ਉਹਨੇ ਵਿਆਹ ਕਰਾ ਲਿਆ ਵਾ। ਇਹ ਗਲਤ ਨਹੀਂ ਹੋਇਆ?
2, 3, start.
ਸਾਰਿਆਂ ਨੇ ਟਾਈਮ ਪਾ ਕੇ ਸੰਭਲ ਜਾਣਾ ਵਾ ਤੇ ਜੋਤ ਵਿਚਾਰੀ ਕੀ ਕਰੂਗੀ? ਹਜੇ ਉਹਦੀ ਉਮਰ ਕੀ ਆ ਯਾਰ, ਚੇਤਾ ਭੁੱਲ ਜਾਂਦਾ।
2, 3, start.
ਸਮਾਂ ਪਾ ਕੇ ਸਾਰਿਆਂ ਨੇ ਸੰਭਲ ਜਾਣਾ ਵਾ ਤੇ ਜੋਤ ਵਿਚਾਰੀ ਕੀ ਕਰੂਗੀ? ਉਹਨੇ ਵਿਆਹ ਕਰਵਾ ਲਿਆ ਬਾਹਰ ਤੇ ਇੱਥੇ ਵਿਚਾਰੀ ਰੋਈ ਜਾਂਦੀ ਆ। ਤੇ ਕੀ ਕਰਾਂ, ਪਤਾ ਤੇ ਹੁਣ ਮੈਂ ਕਰਦਾ ਵਾਂ।
2, 3, start.
ਸਮਾਂ ਪਾ ਕੇ ਨਾ ਸਾਰਿਆਂ ਨੇ ਸੰਭਲ ਜਾਣਾ ਵਾ, ਪਰ ਜੋਤ ਵੇਖ ਉਹ ਜੀ।
2, 3, start.
ਸਮਾਂ ਪਾ ਕੇ ਨਾ ਸਾਰਿਆਂ ਨੇ ਸੰਭਲ ਜਾਣਾ।
2, 3, start.
ਸਮਾਂ ਪਾ ਕੇ ਨਾ ਸਾਰਿਆਂ ਨੇ ਸੰਭਲ ਜਾਣਾ ਵਾ, ਪਰ ਜੋਤ ਇਹ ਸੋਚਦੀ ਪਈ ਆ ਵੀ ਉਹਨੇ ਉੱਥੇ ਵਿਆਹ ਕਰਾ ਲਿਆ ਵਾ, ਪਰ ਉਹਨੂੰ ਥੋੜ੍ਹਾ ਪਤਾ ਵਾ ਕਿ ਇੰਨਾ ਵੱਡਾ ਕੰਮ ਹੋ ਗਿਆ। ਨਹੀਂ।
2, 3, start.
ਸਮਾਂ ਬਹੁਤ ਲੰਮਾ ਵਾ ਤੇ ਜੋਤ ਨੇ ਕਿਵੇਂ ਕੱਟਣਾ ਵਾ?
ਆ ਸਿਰ 'ਚ ਹੋਣ ਡਈ ਸੀ ਦਰਦ ਤੇ ਉਹ ਮੈਂ ਗੋਲੀ ਜਿਹੀ ਖਾਧੀ ਤੇ ਮੈਂ ਚੱਲ ਘੜੀ ਸੌਂ ਜਾਨਾ ਵਾਂ।
ਉਹ ਕਾਹਨਾ ਹੋਣ ਲੱਗ ਪਈ?
ਓਏ ਉਦਾਂ ਹੀ ਹੋਣ ਡਈ ਹੋਣੀ ਆ ਗਰਮੀ ਨਾਲ, ਗਰਮੀ।
2, 3, start. 2, 3, start.
ਓਏ ਉਦਾਂ ਹੀ ਹੋਣ ਡੈ ਪਈ ਹੋਣੀ ਆ।
ਅੱਛਾ ਅੱਛਾ।
ਓਏ ਆਹੋ।
ਚਲੋ ਕੋਈ ਨਹੀਂ ਉਹ।
ਹੁੰਦੀ ਆ। ਫੇਰ ਤੁਸੀਂ ਕਹਿਣਾ ਮੰਮੀ ਖਿੱਚਦੀ ਆ, ਉਹਨੇ ਤਾਂ ਫਿਰ ਖਿੱਚਣਾ ਹੀ ਆ।
ਉਹ ਮੰਮੀ ਵੀ ਐਵੇਂ ਜਾਣ ਕੇ ਕਰਦੇ ਆ, ਉਹ ਵੀ ਤਾਂ ਥੋੜੇ ਹੌਸਲੇ ਨਾਲ ਗੱਲ ਕਰ ਲਿਆ ਕਰਨ। ਪਤਾ ਵਾ ਵੀ ਇੱਕ ਤਾਂ ਉਤੋਂ ਇੰਨੀ ਟੈਨਸ਼ਨ ਪਈ।
ਤੁਹਾਨੂੰ ਪਤਾ ਲੱਗ ਜੇ, ਪਰ ਉਹਨੇ ਢਿੱਲੇ ਢਿੱਲੇ ਨੇ ਕੱਲ੍ਹ ਹੀ ਗੱਲ ਕਰਨੀ। ਉਹ ਤਾਂ ਕਹਿਣ ਡਿਆ ਮੈਂ ਆਪਣਾ ਕੰਮ ਕੋਈ ਕਰਨ ਡਿਆ ਵਾਂ, ਹੋਰ ਨਾ ਕੋਈ ਕਾਰਵਾਈ ਕਰ ਕਾਰਵਾਈ।
<laughs>
Hello.
Hello, hello.
Hello.
ਵੀਰ ਜੀ ਦਾ ਫੋਨ। ਹੈਲੋ, ਨਹੀਂ ਕੋਈ ਗੱਲ।
ਨਹੀਂ ਨਹੀਂ, ਕੋਈ ਗੱਲ ਨਹੀਂ ਫਿਕਰ ਵਾਲੀ।
ਠੀਕ ਹੈ।
ਹਾਂ, ਮੈਂ ਪਤਾ ਕਰਦਾ ਪਿਆ ਵਾਂ, ਫਿਰ ਮੈਂ ਤੈਨੂੰ ਦੱਸੂਗਾ, ਠੀਕ ਆ?
ਕੋਈ
ਕੀ ਕਹਿੰਦਾ?
ਇੱਕ ਮਿੰਟ।
ਹੋ ਗਿਆ?
ਹਾਂ, ਇੱਕ ਮਿੰਟ। ਗੱਲ ਕਰੀ ਜਾਂਦੇ ਸੀ, ਤੂੰ ਫਿਕਰ ਨਾ ਕਰੀਂ, ਖਿਆਲ ਰੱਖੀਂ। ਸਮਝ ਨਹੀਂ ਆਉਂਦੀ ਕੀ ਹੋਇਆ ਹੋਊਗਾ।
2, 3, start.
ਉੱਠਦੇ ਨਹੀਂ ਆ, ਸੁੱਤੇ ਆ?
ਕੀ ਗੱਲ ਹੋਈ?
2, 3, start.
ਮੇਰਾ ਇਰਾਦਾ ਦਲਜੀਤ ਨੂੰ ਕਰਾਂ ਫੋਨ, ਕਿੰਨੇ ਦਿਨ ਹੋ ਗਏ ਆ ਉਹ ਆਇਆ ਹੀ ਨਹੀਂ ਆ। ਕਹਿੰਦਾ ਤਾਂ ਹੈਗਾ ਸੀ, ਮੈਂ ਆਉਂਗਾ ਮਾਸੜ ਜੀ। ਉਹ ਖਲੋ ਜਾ ਯਾਰ, ਕੱਟੀ।
ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ। आपके द्वारा डायल किया गया नंबर अभी व्यस्त है, कृपया कुछ समय।
ਕਿੱਥੇ ਲੱਗਾ ਹੋਊਗਾ?
2, 3, start.
Phone ਤੇ ਤਾਂ ਗੱਲ ਹੋਰ ਹੁੰਦੀ ਆ, ਕੀ ਪਤਾ ਇਹ ਵੀ ਕੀ ਕਰਦਾ ਵਾ, ਕਿੱਧਰ ਆਇਆ ਵਾ ਤੇ ਕਿੱਧਰ ਨਹੀਂ।
ਉਹ ਨਾਲੇ ਨਾ ਮੈਂ ਪੁੱਛਿਆ ਸੀ ਉਹਨੂੰ ਵੀ ਜੋਬਨ ਦਾ ਕੁਛ ਲੱਗਾ ਪਤਾ, ਕਹਿੰਦਾ ਨਹੀਂ ਭਾਜੀ, ਉਹ ਡਿਆ ਵਾ ਮੈਂ ਕੀ ਦੱਸਾਂ ਵੀ ਉਹ ਇਸ ਗੱਲ ਦਾ ਪਤਾ ਕਰਦਾ ਫਿਰਨ ਡਿਆ ਵਾ ਵੀ ਜੋਬਨ ਨੇ ਵਿਆਹ ਕਰਾਇਆ ਕਿ ਨਹੀਂ ਕਰਾਇਆ। ਚੱਲ ਜੇ ਉਹਨੂੰ ਪਤਾ ਲੱਗ ਵੀ ਜਾਊਗਾ ਵੀ ਸਬੂਤ ਇਹਨਾਂ ਕੋਲ ਹੈਗੇ ਆ, ਗਲਤ ਤਾਂ ਨਹੀਂ।
2, 3, start.
ਭਾਵੇਂ ਸਾਡੇ ਕੋਲ ਸਬੂਤ ਪਏ ਵੀ ਆ, 100 ਵਾਰੀ ਪਏ ਆ, ਪਰ ਉਹਨਾਂ ਦੀ ਭੈਣ ਵਿਆਹੀ ਆ, ਉਹਨਾਂ ਦੇ ਵਿਚਾਰਿਆਂ ਪਤਾ ਕਰਨਾ ਹੀ ਆ।